ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਦੇਸ਼ ਦੁਨੀਆ ਤੋਂ ਜੋ ਸੰਗਤਾਂ ਨੇ ਅੱਜ ਇੱਥੇ ਪਹੁੰਚ ਰਹੀਆਂ ਨੇ ਗੁਰੂ ਸਾਹਿਬ ਜੀ ਦੇ ਜਨਮ ਦਿਨ ਦੇ ਉੱਤੇ, ਬਾਬਾ ਜੀ ਦੇ ਜਨਮ ਦਿਨ ਦਿਹਾੜੇ ਦੇ ਉੱਤੇ, ਤਾਂ ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਕੇ ਸੰਗਤਾਂ ਵੱਲੋਂ ਇੱਥੇ ਲੰਗਰ ਦੀ ਜਿਹੜੀ ਸੇਵਾ ਨਿਭਾਈ ਜਾ ਰਹੀ ਆ, ਤਾਂ ਗੱਲ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਵਾਹਿਗੁਰੂ ਜੀ, ਕਦੋਂ ਤੋਂ ਤੁਸੀਂ ਇੱਥੇ ਆਏ ਹੋ? ਕਿਉਂਕਿ ਬਾਬਾ ਜੀ ਦਾ ਜਨਮ ਦਿਹਾੜਾ ਸੰਗਤਾਂ ਵੱਲੋਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ, ਤਾਂ ਤੁਸੀਂ ਇੱਥੇ ਕੀ ਸੇਵਾ ਨਿਭਾ ਰਹੇ ਹੋ?
ਅਸੀਂ ਜੀ 12ਵਾਂ Langar ਲੈ ਕੇ ਆਏ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ, ਤੇ ਜਨਮ ਦਿਹਾੜੇ ਤੇ ਤੜੀ Macaroni, ਭੱਲਾ, ਟਿੱਕੀ ਦਾ Langar ਲਾਉਂਦੇ ਜੀ ਉੱਥੋਂ ਆਤੇ ਜੀ।
ਕਿੰਨੇ ਵੱਡੇ ਪੱਧਰ ਦੇ ਉੱਤੇ ਜੋ ਤੁਹਾਡੇ ਵੱਲੋਂ ਇੱਥੇ ਸੇਵਾ ਨਿਭਾਈ ਜਾਂਦੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਤੇ ਸੰਗਤ ਜੋ ਅੱਜ ਦੇ ਦਿਨ।
ਬਸ ਤਰੀ ਜਾਂਦੇ ਆ ਜੀ, ਬਾਬਾ ਤਰਾ ਰਿਹਾ ਤੇ ਤਰ ਰਹੇ ਆ ਜੀ। 12 ਸਾਲ ਤੋਂ ਤਰ ਰਹੇ ਆ, 12ਵਾਂ Langar ਹੈ ਜੀ ਸਾਡਾ ਜੀ।
ਕੀ ਕਹਿਣਾ ਚਾਹੋਗੇ, ਕਿਉਂਕਿ ਕਾਫੀ ਜ਼ਿਆਦਾ ਸੰਗਤ ਜੋ ਅੱਜ ਦੇ ਦਿਨ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚੀ ਆ, ਤਾਂ ਤੁਸੀਂ ਵੀ ਮੁਕਤਸਰ ਸਾਹਿਬ ਤੋਂ ਆਏ ਹੋ ਨਾਲ?
ਮੈਂ ਕਹਿਣਾ ਚਾਹੁੰਦਾ ਵੀ ਆਵੇ ਪ੍ਰੇਮ ਬਣਾ ਕੇ ਰੱਖੋ, ਇਹ ਧੱਕਾ ਮੁੱਕੀ ਨਾ ਕਰਨਾ, Langar ਛਕਣਾ। ਹੁਣ 12ਵਾਂ Langar ਆਪਾਂ ਲਾਇਆ, ਆਪਾਂ ਜਿਵੇਂ ਭੱਲੇ ਦਾ Langar ਲਾਇਆ, ਟਿੱਕੀ ਦਾ Langar, Macaroni ਦਾ Langar ਲਾਇਆ। ਅਬ ਸੰਗਤ ਪ੍ਰੇਮ ਨਾਲ ਛਕੇ, ਧੱਕਾ ਮੁੱਕੀ ਨਾ, ਕੋਈ ਸੱਟ ਫੇਟ ਨਾ ਲੱਗ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਥਾਨ ਤੇ ਆਪਾਂ ਆਏ ਆ, ਉਹਨਾਂ ਦੇ ਆਪਾਂ ਸਿੱਖਿਆ ਲੈਣੀ ਚਾਹੀਦੀ ਹੈ। ਉਹਨਾਂ ਨੇ ਆਪਣਾ ਸੀਸ ਤਲੀ ਤੇ ਧਰ ਕੇ ਸੇਵਾ ਕੀਤੀ ਸੀ। ਠੀਕ ਹੈ, ਆਪਾਂ ਉਹਨਾਂ ਦੇ ਸਿੱਖਿਆ ਲੈਣੀ ਚਾਹੀਦੀ ਹੈ ਵੀ ਇੱਕ ਧੱਕਾ ਮੁੱਕੀ ਨਹੀਂ ਕਰਨਾ ਚਾਹੀਦਾ ਕਿਸੇ ਨਾਲ, ਪ੍ਰੇਮ ਭਾਵਨਾ ਨਾਲ ਸਾਰਿਆਂ ਨਾਲ ਸੰਗਤ ਨਾਲ ਰਹਿਣਾ ਚਾਹੀਦਾ। ਮੈਂ ਧੰਨ ਧੰਨ ਬਾਬਾ ਸਿੰਘ ਦੇ ਆਇਆ ਸਾਰੇ ਸਮੂਹ ਸੰਗਤ ਨੂੰ, ਜਗਤ ਦੀ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ, ਜਨਮ ਦਿਹਾੜੇ ਦੇ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ ਦਿੰਦਾ ਜੀ।
ਤਾਂ ਕਦੋਂ ਦੀ ਜਿਹੜੀ ਸੇਵਾ ਤੁਸੀਂ ਇੱਥੇ ਨਿਭਾ ਰਹੇ ਹੋ? ਕਿਉਂਕਿ ਸਵੇਰ ਦੀ ਗੱਲ ਕਰ ਰਹੀ ਹਾਂ, ਕੱਲ ਦੇਰ ਸ਼ਾਮ ਤੋਂ ਆ ਰਹੇ ਹੋ।
ਕੱਲ ਸ਼ਾਮ ਨੂੰ ਅਸੀਂ ਪਹੁੰਚਦੇ ਸੀ ਤੋਂ ਜੀ 6-7 ਵਜੇ ਅਸੀਂ ਆਦੇ ਸੀ ਜੀ। ਤੇ ਕੱਲ ਫਿਰ ਤਿਆਰੀ ਦਿੱਤੀ ਹੈ ਜੀ, ਸਵੇਰ 11-12 ਵਜੇ ਚਲਾਤਾ ਸੀ Langar ਸ਼ੁਰੂ ਜੀ।
ਤਾਂ ਅੱਜ ਦੇਰ ਰਾਤ ਤੱਕ ਇਸੇ ਤਰੀਕੇ ਨਾਲ Langar ਚੱਲੀ ਜੀ?
ਨਹੀਂ, ਰਾਤ ਤੱਕ ਨਹੀਂ, ਸ਼ਾਮ ਨੂੰ 6-7 ਤਾਂ ਵੱਜ ਜਾਂਦੇ ਜੀ ਸਾਨੂੰ।
ਤਾਂ ਸਪੈਸ਼ਲੀ ਮਤਲਬ ਪੂਰੇ ਦਾ ਪੂਰਾ ਪਰਿਵਾਰ ਨਾਲ, ਆਪਣੇ ਸਾਥੀਆਂ ਦੇ ਨਾਲ ਇੱਥੇ ਆਏ ਹੋ।
ਜੀ ਆਈ ਆ ਜੀ, ਧਰਦੇ ਸਾਰੇ ਆਏ ਆ ਜੀ। 12 ਸਾਲ ਤੋਂ ਤਰਦੇ ਆ ਜੀ ਸੇਵਾ ਜੀ। ਬਾਕੀ ਬਾਬਾ ਦੀਪ ਸਿੰਘ ਦੀ ਲੈ ਰਿਹਾ ਜੀ ਸੇਵਾ ਜੀ, ਸਾਰੀ ਸੇਵਾਦਾਰੀ ਹੈ ਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੁਕਤਸਰ ਸਾਹਿਬ ਤੋਂ ਪਹੁੰਚ ਕੇ ਜੋ ਇੱਥੇ ਆ ਕੇ ਜੋ ਇਹਨਾਂ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੋਂ ਬਾਹਰ। ਤਾਂ ਤੁਸੀਂ ਵੇਖ ਸਕਦੇ ਹੋ ਪੂਰੇ ਦਾ ਪੂਰਾ ਪਰਿਵਾਰ ਹੀ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਕੇ ਇੱਥੇ ਆ ਕੇ ਜੋ ਸੇਵਾ ਕਰਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਜੇਕਰ ਗੱਲ ਕਰ ਲਈਏ ਕਿ ਸੰਗਤਾਂ ਦੀ, ਤਾਂ ਸੰਗਤਾਂ ਜ਼ਰੂਰ ਵਿਦੇਸ਼ੋਂ ਵੀ ਇੱਥੇ ਪਹੁੰਚਦੀਆਂ ਨੇ, ਪਰ ਇੱਕ ਭਾਵਨਾ ਦੀ ਗੱਲ ਕਰੀਏ, ਸ਼ਰਧਾ ਦੀ ਗੱਲ ਕਰੀਏ, ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਸੇਵਾ ਇੱਥੇ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਕੇ ਇੱਕ ਪਰਿਵਾਰ ਵੱਲੋਂ ਨਿਭਾਈ ਜਾ ਰਹੀ ਹੈ। ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰੋਂ। ਤਾਂ ਹੋਰ ਵੀ ਜਿਹੜੀਆਂ ਸੇਵਾਵਾਂ ਜੋ ਸੰਗਤਾਂ ਕਰ ਰਹੀਆਂ ਨੇ, ਉਹ ਵੀ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।